Shri Ram Kripa Seva Sangh Welfare Society Fazilka ਵੱਲੋਂ ਅੱਜ ਫਾਜ਼ਿਲਕਾ ਦੇ ਕੋਰਟ ਕੰਪਲੈਕਸ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ। ਇਹ ਖੂਨਦਾਨ ਕੈਂਪ ਸੰਸਥਾ ਦੇ ਸੰਸਥਾਪਕ ਰਜੀਵ ਕਕੜੇਜਾ ਜੀ ਦੀ ਦੇਖ ਰੇਖ ਦੇ ਵਿੱਚ ਲਗਾਇਆ ਗਿਆ। ਦੱਸ ਦਈਏ ਕਿ ਸ਼੍ਰੀ ਰਾਮ ਕਿਰਪਾ ਸੇਵਾ ਸੰਘ ਵੈਲਫੇਅਰ ਸੁਸਾਇਟੀ ਵੱਲੋਂ ਫਾਜ਼ਿਲਕਾ ਦੇ ਵੱਖ-ਵੱਖ ਏਰੀਏ ਦੇ ਵਿੱਚ ਲਗਾਤਾਰ ਖੂਨਦਾਨ ਕੈਂਪ ਲਗਾਏ ਜਾਂਦੇ ਨੇ, ਜਿਸ ਕੈਂਪਾਂ ਦੇ ਵਿੱਚ ਖੂਨਦਾਨੀਆਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਦਾ ਹੈ। ਆਪਾਂ ਸਭ ਜਾਣਦੇ ਹਾਂ ਕਿ ਖੂਨ ਦੀ ਆਵਸ਼ਕਤਾ ਹਮੇਸ਼ਾ ਹੀ ਰਹਿੰਦੀ ਹੈ। ਜੇਕਰ ਕੋਈ ਐਕਸੀਡੈਂਟ ਕੇਸ ਹੁੰਦਾ ਜਾਂ ਕਿਸੇ ਤਰ੍ਹਾਂ ਦਾ ਵੀ ਕਿਸ ਕੋਈ ਘਟਨਾ ਵਾਪਰਦੀ ਹੈ ਤਾਂ ਹਰ ਇੱਕ ਨੂੰ ਖੂਨ ਦੀ ਲੋੜ ਰਹਿੰਦੀ ਹੈ। ਸੋ ਇਹ ਵੱਡੀ ਸੇਵਾ ਫਾਜ਼ਿਲਕਾ ਦੇ ਹੀ ਜੰਮਪਲ ਰਜੀਵ ਕਕੜੇਜਾ ਜੀ ਵੱਲੋਂ ਫਾਜ਼ਿਲਕਾ ਦੇ ਵਿੱਚ ਨਿਭਾਈ ਜਾ ਰਹੀ ਹੈ, ਜਿਸ ਦੇ ਵਿੱਚ ਖੂਨਦਾਨੀ ਜੋ ਨੌਜਵਾਨ ਪਿੰਡਾਂ ਤੋਂ ਲੈ ਕੇ ਸ਼ਹਿਰ ਤੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਪਹੁੰਚਦੇ ਹਨ ਔਰ ਖੂਨਦਾਨ ਕਰਨ ਲਈ ਹਰ ਕੈਂਪ ਦੇ ਵਿੱਚ ਪਹੁੰਚ ਕੀਤੀ ਜਾਂਦੀ, ਜਿੱਥੇ ਕਿ ਵੱਡੀ ਮਾਤਰਾ ਦੇ ਵਿੱਚ ਖੂਨਦਾਨ ਕੀਤਾ ਜਾਂਦਾ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਫਾਜ਼ਿਲਕਾ ਦੇ ਕੋਰਟ ਕੰਪਲੈਕਸ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਸ਼੍ਰੀ ਰਾਮ ਕਿਰਪਾ ਸੇਵਾ ਸੰਘ ਵੈਲਫੇਅਰ ਸੁਸਾਇਟੀ ਫਾਜ਼ਿਲਕਾ ਵੱਲੋਂ ਅੱਜ ਖੂਨਦਾਨ ਕੈਂਪ ਲਗਾਇਆ ਗਿਆ। ਫਾਜ਼ਿਲਕਾ ਤੋਂ ਲਖਵੀਰ ਸਿੰਘ ਦੀ ਵਿਸ਼ੇਸ਼ ਰਿਪੋਰਟ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਹੋ ਗਿਆ ਅੱਜ ਦੇ ਕੈਂਪ ਨੂੰ ਲੈ ਕੇ?
ਅੱਜ ਦਾ ਕੈਂਪ ਸਾਨੂੰ ਸਾਡੇ ਆਦਰਨੀਆ ਫਾਜ਼ਿਲਕਾ ਦੇ ਮਾਨਯ ਜੱਜ ਸਾਹਿਬ, ਅ, ਸੈਸ਼ਨ ਜੱਜ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਕੈਂਪ ਲੱਗਿਆ ਹੈ, ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀਜ਼ ਫਾਜ਼ਿਲਕਾ ਔਰ ਜ਼ਿਲ੍ਹਾ ਕੋਰਟ ਕੰਪਲੈਕਸ ਫਾਜ਼ਿਲਕਾ ਦੇ H D F C bank Mansa branch ਦੇ ਸਹਿਯੋਗ ਨਾਲ ਲੱਗਿਆ ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ thanks ਕਰੂੰਗਾ ਸਭ ਦਾ ਕਿ ਉਹਨਾਂ ਨੇ ਸਾਨੂੰ ਐਸੀ ਸੁਭਾਗਿਆ ਦਿੱਤਾ, ਸਾਨੂੰ ਅਵਸਰ ਦਿੱਤਾ ਤੇ ਅੱਜ ਉਹਨਾਂ ਦੀ ਗਾਈਡੈਂਸ ਦੇ ਵਿੱਚ, ਉਹਨਾਂ ਦੇ ਮਾਰਗਦਰਸ਼ਨ ਦੇ ਵਿੱਚ ਇਹ ਕੈਂਪ ਕੀਤਾ ਅਸੀਂ, ਸਾਨੂੰ ਬਹੁਤ ਅੱਛਾ ਲੱਗਿਆ। ਇੱਕ ਸਾਨੂੰ ਬਲੇਸਿੰਗਸ ਮਿਲੀਆਂ ਇਸ ਚੀਜ਼ ਨੂੰ ਲੈ ਕੇ, ਤਾਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ। ਔਰ ਅੱਜ ਇਹ ਕੈਂਪ ਜੋ ਦੋ ਸੌ ਯੂਨਿਟ ਦਾ ਕੈਂਪ ਹੈ, ਬਠਿੰਡਾ ਏਮਸ ਤੋਂ ਟੀਮ ਆ ਰੱਖੀ ਹੈ ਫਾਜ਼ਿਲਕਾ ਦੇ ਵਿੱਚ ਔਰ ਲਗਭਗ ਸਾਡੇ ਪੰਜਾਹ ਯੂਨਿਟਸ ਨੀਅਰ ਅਬਾਊਟ ਹੋ ਚੁੱਕੇ ਹੈ। ਦੋ ਸੌ ਯੂਨਿਟ ਦਾ ਟਾਰਗੇਟ ਹੈ ਜੋ ਪੂਰਾ ਕਰ ਲਿਆ ਜਾਏਗਾ ਜੀ।
ਜੀ, ਵਰਕਿੰਗ ਡੇ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਜ਼ਰੂਰੀ ਸੀ ਅੱਜ ਦੇ ਦਿਨ ਇਹ ਕੈਂਪ ਲਗਾਉਣ ਵਾਸਤੇ?
ਵਰਕਿੰਗ ਡੇ ਦੇ ਵਿੱਚ ਸੀ ਕਿ ਸਾਨੂੰ ਅ, ਕਿਉਂਕਿ ਫਾਜ਼ਿਲਕਾ ਦੀ ਹਮੇਸ਼ਾ ਸਾਨੂੰ ਸਪੋਰਟ ਰਹਿੰਦੀ ਹੈ ਔਰ ਰਵੇਗੀ, ਸਾਨੂੰ ਪਤਾ ਹੈ, ਆਸ਼ੀਰਵਾਦ ਹੈ। ਅਸੀਂ ਲਾਸਟ ਟਾਈਮ ਜਦੋਂ ਨੌਂ ਜੂਨ ਦਾ ਕੈਂਪ ਕਰਨਾ ਸੀ ਤੇ ਕੋਰਟ ਕੰਪਲੈਕਸ ਦੇ ਵਿੱਚ ਜੋ ਹਰ ਸਾਲ ਦੀ ਤਰ੍ਹਾਂ ਅਸੀਂ ਆਏ ਇੱਥੇ ਮੋਟੀਵੇਸ਼ਨ ਕਰਨ ਵਾਸਤੇ, ਔਰ ਲਗਭਗ ਜੋ ਇੱਕ ਸੌ ਪੰਜਾਹ ਇੱਥੋਂ ਦੇ EMPLOYEES ਸੀਗੇ, ਇੱਕ ਮੀਟਿੰਗ ਹਾਲ ਦੇ ਵਿੱਚ ਸਾਨੂੰ ਉਹਨਾਂ ਨੇ ਇੱਕ ਅ, ਇਹ ਦੱਸਿਆ ਕਿ ਅਸੀਂ ਕੈਂਪ ਇੱਥੇ ਕਰਨਾ ਚਾਹੁੰਦੇ ਹਾਂ ਔਰ ਲਗਾਉਣਾ ਵੀ ਸੀ, ਵਰਕਿੰਗ ਡੇ ਹੈ, ਤੇ ਤੁਸੀਂ ਸਾਨੂੰ ਦੱਸ ਕੇ ਜਾਓ ਕਦੋਂ ਲਗਾਓਗੇ। ਤਾਂ ਸਾਨੂੰ ਬਹੁਤ ਅੱਛਾ ਲੱਗਿਆ। ਤਾਂ ਅਸੀਂ ਕਿਉਂਕਿ EMPLOYEES ਨੇ ਸਾਰੇ, ਸੰਡੇ ਦੀ ਛੁੱਟੀ ਹੁੰਦੀ ਹੈ, EMPLOYEES ਕੋਈ ਜਲਾਲਾਬਾਦ ਤੋਂ, ਕੋਈ ਅਬੋਹਰ ਤੋਂ, ਕੋਈ ਆਸ ਪੜੋਸ ਤੋਂ ਆਉਂਦੇ ਆ, ਤਾਂ ਅੱਜ ਵਰਕਿੰਗ ਡੇ ਕਰਕੇ ਇੱਥੇ ਕੈਂਪ ਲਗਾਇਆ ਗਿਆ। ਸ- ਜੱਜ ਸਾਹਿਬਾਨ ਵੀ ਇੱਥੇ ਸਾਰੇ ਹਾਜ਼ਰ ਹੋਣਗੇ ਤਾਂ ਸਟਾਫ ਵੀ ਹਾਜ਼ਰ ਹੋਏਗਾ। ਔਰ ਮੋਸਟਲੀ ਜੋ ਇਹਨਾਂ ਦੇ ਕਰਕੇ ਹੀ ਕੈਂਪ ਕਾਮਯਾਬ ਹੋਣਾ ਹੈ ਕਿ ਇਹਨਾਂ ਦਾ ਸਟਾਫ ਵੱਲੋਂ ਹੀ ਕੋਆਪਰੇਸ਼ਨ ਵੱਡੀ ਹੈ, ਸਭ ਤੋਂ ਵੱਡੀ, ਜਿਨ੍ਹਾਂ ਕਰਕੇ ਅੱਜ ਕੈਂਪ ਸਫਲ ਹੋਣ ਜਾਏਗਾ।
ਜੇ ਆਪਾਂ ਅ, ਗੱਲ ਕਰੀਏ ਕੋਰਟ ਦੇ ਅੰਦਰ ਕਿੰਨੇ ਜਿਹੜੇ ਮੁਲਾਜ਼ਮ ਜਾਂ ਅਧਿਕਾਰੀ ਸਨ ਜਿਨ੍ਹਾਂ ਨੇ ਡੋਨੇਸ਼ਨ ਦਿੱਤੀ?
ਅ, ਸਰ ਅਜੇ ਢਿੰਗਰਾ ਸਰ ਜੋ ਇੱਥੋਂ ਦੇ ਹੈਡ ਨੇ, ਜਿਨ੍ਹਾਂ ਨੇ ਮਤਲਬ ਅ, ਕੀਤਾ ਸੀ ਸਾਰਾ, ਉਹਨਾਂ ਦੀ ਰਜਿਸਟ੍ਰੇਸ਼ਨ ਕੀਤੀ ਸੀ, ਉਹਨਾਂ ਕੋਲ ਇੱਕ ਸੌ ਸਤਾਰਾਂ ਜਿਨ੍ਹਾਂ ਦੇ ਨਾਮ ਆਏ ਸੀ, ਇੱਕ ਸੌ ਸਤਾਰਾਂ ਪਰਸਨ ਦੇ, ਔਰ ਅੱਸੀ ਪਰਸਨ ਦੇ ਨਾਮ ਮੇਰੇ ਕੋਲ ਰਜਿਸਟਰਡ ਹੋਏ ਸੀਗੇ। ਔਰ ਲਗਭਗ ਸਾਨੂੰ ਪਤਾ ਇਹਦੇ ਵਿੱਚੋਂ ਇੱਕ ਸੌ ਅੱਸੀ ਨੱਬੇ ਪਰਸੈਂਟ ਸਾਡੇ ਕੋਲ ਪਹੁੰਚ ਜਾਣਗੇ। ਦੋ ਸੌ ਦਾ ਇੱਕ ਟਾਰਗੇਟ ਹੈ, ਕੋਈ ਦਸ ਵੀ ਘੱਟ ਵੀ ਸਕਦੇ, ਦਸ ਵੀ ਉੱਪਰ ਵੀ ਹੋ ਸਕਦੇ ਆ। ਸੱਠ ਪਰਸੈਂਟ ਜੋ ਰਿਸਪੌਂਸ ਹੈ ਕੋਰਟ ਤੋਂ ਹੀ ਮਿਲੇਗਾ ਸਾਨੂੰ।
ਅਜਿਹੇ ਕਿੰਨੇ ਚਿਹਰੇ ਨੇ ਜਿਨ੍ਹਾਂ ਨੇ ਪਹਿਲੀ ਵਾਰੀ ਖੂਨਦਾਨ ਕੀਤਾ?
ਲਗਭਗ ਪੰਜਾਹ ਪਰਸੈਂਟ ਚਿਹਰੇ ਨਵੇਂ ਹੋਣਗੇ ਜੀ।